ਸ਼ਿਵ ਭਗਤਾਂ ਨੂੰ ਸ਼੍ਰੀ ਅਮਰਨਾਥ ਯਾਤਰਾ ਤੇ ਲੈ ਕੇ ਜਾਣ ਅਤੇ ਬਾਬਾ ਬਰਫਾਨੀ ਜੀ ਦੇ ਦਰਸ਼ਨ ਪਰਿਵਾਰਕ ਮਾਹੌਲ ਤੇ ਅਨੁਸ਼ਾਸਿਤ ਤਰੀਕੇ ਨਾਲ ਕਰਵਾਉਣ ਦੇ ਮਕਸਦ ਨਾਲ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ 20ਵੀਂ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ ਵੱਲੋਂ ਸ਼ਿਵ ਭਗਤਾਂ ਦਾ ਇੱਕ ਕਾਫਲਾ ਸ਼੍ਰੀ ਅਮਰਨਾਥ ਯਾਤਰਾ ਲਈ ਮੰਡਲ ਦੇ ਪ੍ਰਧਾਨ ਅਸ਼ੋਕ ਸੰਧੂ ਦੀ ਯੋਗ ਅਗਵਾਈ ਹੇਠ ਰਵਾਨਾ ਹੋਇਆ। ਯਾਤਰਾ ਤੇ ਜਾਣ ਤੋਂ ਪਹਿਲਾਂ ਪ੍ਰਾਚੀਨ ਮੰਦਰ ਬਾਬਾ ਭੂਤਨਾਥ ਨੂਰਮਹਿਲ ਵਿਖੇ ਭਗਵਾਨ ਭੋਲੇਨਾਥ ਜੀ ਦੀ ਪੂਜਾ ਅਰਚਨਾ ਕੀਤੀ ਗਈ ਅਤੇ ਆਏ ਹੋਏ ਸੈਂਕੜੇ ਸ਼ਿਵ ਭਗਤਾਂ ਲਈ ਵੱਖ-ਵੱਖ ਪ੍ਰਕਾਰ ਦੇ ਸਵਾਦਿਸ਼ਟ ਲੰਗਰਾਂ ਦਾ ਆਯੋਜਨ ਵੀ ਕੀਤਾ ਗਿਆ। ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਸਮੂਹ ਮੈਂਬਰਾਂ, ਅਹੁਦੇਦਾਰਾਂ ਅਤੇ ਆਏ ਹੋਏ ਸੈਂਕੜੇ ਸ਼ਿਵ ਭਗਤਾਂ ਨੇ ਨੱਚ ਕੇ ਅਤੇ ਬੰਮ ਬੰਮ ਬੋਲੇ ਦੇ ਜੈਕਾਰਿਆਂ ਨਾਲ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਯਾਤਰਾ ਨੂੰ ਰਵਾਨਾ ਕਰਨ ਲਈ ਵਿਸ਼ੇਸ਼ ਤੌਰ ਤੇ ਡੀਐਸਪੀ ਸਬ ਡਿਵੀਜ਼ਨ ਨਕੋਦਰ ਸੁਖਪਾਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਮੰਡਲ ਵੱਲੋਂ ਢੋਲ ਦੀ ਥਾਪ ਤੇ ਅਤੇ ਫੁੱਲਾਂ ਦੀ ਵਰਖਾ ਕਰਕੇ ਹਾਰ ਪਾ ਸਵਾਗਤ ਕੀਤਾ ਗਿਆ। ਡੀਐਸਪੀ ਵੱਲੋਂ ਹਰੀ ਝੰਡੀ ਦੇ ਯਾਤਰਾ ਨੂੰ ਮੰਦਰ ਤੋਂ ਰਵਾਨਾ ਕੀਤਾ ਗਿਆ। ਅਸ਼ੋਕ ਬਬੀਤਾ ਸੰਧੂ ਪੈਟਰੋਲ ਪੰਪ ਤੇ ਲੋਕਾਂ ਵਾਸਤੇ ਮੁੜ ਤੋਂ ਵੱਖ-ਵੱਖ ਤਰ੍ਹਾਂ ਦੇ ਸਵਾਦਿਸ਼ਟ ਪਕਵਾਨਾਂ ਦਾ ਲੰਗਰ ਲਗਾਇਆ ਗਿਆ ਸੀ, ਜਿਸ ਦਾ ਭਗਤਾਂ ਨੇ ਭਰਪੂਰ ਆਨੰਦ ਮਾਣਿਆ ਅਤੇ ਫਿਰ ਸ਼ਾਨਦਾਰ ਲਗਜ਼ਰੀ ਬੱਸਾਂ ਜੋ ਯਾਤਰਾ ਲਈ ਕੀਤੀਆਂ ਗਈਆਂ ਸਨ, ਵਿੱਚ ਬੈਠ ਕੇ ਬੰਮ ਬੰਮ ਬੋਲੇ, ਜੈ ਸ਼ਿਵ ਸ਼ੰਕਰ ਦੇ ਜੈਕਾਰਿਆਂ ਨਾਲ ਬੱਸ ਯਾਤਰਾ ਲਈ ਰਵਾਨਾ ਹੋਈਆਂ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਕੀਤੇ ਜਾਂਦੇ ਇਸ ਸ਼ਲਾਘਾਯੋਗ ਕਦਮ ਲਈ ਵਧਾਈ ਦਿੱਤੀ। ਇਸ ਮੌਕੇ ਤੇ ਮੰਡਲ ਦੇ ਚੇਅਰਮੈਨ ਲਾਇਨ ਓਪੀ ਕੁੰਦੀ, ਲਾਇਨਸ ਕਲੱਬ ਦੇ ਪ੍ਰਧਾਨ ਆਂਚਲ ਸੰਧੂ ਸੋਖਲ, ਮੰਡਲ ਦੇ ਕੋਆਰਡੀਨੇਟਰ ਲਾਇਨ ਦਿਨਕਰ ਸੰਧੂ, ਜਨਰਲ ਸਕੱਤਰ ਸੰਜੀਤ ਸਿੰਘ, ਖਜ਼ਾਨਚੀ ਰਾਮ ਮੂਰਤੀ, ਪੀਆਰਓ ਅਮਨ ਕੁਮਾਰ, ਸੀਨੀਅਰ ਮੀਤ ਪ੍ਰਧਾਨ ਹਰੀਸ਼ ਮੇਹਨ, ਗੌਤਮ ਢੀਂਗਰਾ, ਮੰਡਲ ਸੇਵਾਦਾਰ ਅਨਿਲ ਸ਼ਰਮਾ, ਪ੍ਰੈਸ ਸਕੱਤਰ ਅਤੇ ਸੋਮੀਨਾ ਸੰਧੂ, ਸੁਨੀਲ ਕੋਹਲੀ, ਸੁਭਾਸ਼ ਢੰਡ, ਹਰੀਦੇਵ ਖੋਸਲਾ, ਇਹਨਾਂ ਦੇ ਨਾਲ ਨਾਲ ਭਾਰੀ ਗਿਣਤੀ ਵਿੱਚ ਸ਼ਿਵ ਭਗਤ ਹਾਜ਼ਰ ਸਨ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿਹੜਾ ਵਾ ਅਸ਼ੋਕ ਜੀ ਨੂੰ ਬਹੁਤ ਹੀ ਵਧਾਈ ਦੇਣਾ ਚਾਹੁੰਦਾ ਹਾਂ, ਵਧਾਈ ਦੇ ਪਾਤਰ ਹੈ, ਜਿਹੜਾ ਕਿ ਇੱਕ ਧਾਰਮਿਕ ਯਾਤਰਾ ਜਿਹੜੀ ਇਹ 84 ਬੰਦਿਆਂ ਦਾ ਮੈਨੂੰ ਉਹਨਾਂ ਨੇ ਪਤਾ ਲੱਗਾ ਕਿ ਲਗਾਤਾਰ 20ਵੀਂ ਵਾਰ ਜਿਹੜੀ ਇਹ 20ਵੀਂ ਯਾਤਰਾ ਹੈ ਅੱਜ ਇੱਥੇ ਰਵਾਨਾ ਕਰ ਰਹੇ ਆ। ਅਸੀਂ ਬਹੁਤ ਹੀ ਇਹ ਜਿਹੜੇ ਵਧਾਈ ਦੇ ਪਾਤਰ ਨੇ ਤੇ ਸਾਰੀਆਂ ਸੰਗਤਾਂ ਨੂੰ ਮੈਂ ਯਾਤਰਾ ਜਿਹੜੀ ਸ਼ੁਭ ਯਾਤਰਾ ਉਹਨਾਂ ਨੂੰ ਕਰਦਾ ਮੈਂ ਤੇ thank you.
Sir, ਸਭ ਤੋਂ ਪਹਿਲਾਂ ਤਾਂ ਜੀ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸ਼ਿਵ ਭਗਤ ਬੈਠੇ ਹੈਗੇ ਆ, ਉਹਨਾਂ ਸਾਰਿਆਂ ਨੂੰ ਮੇਰੀ ਦਿਲੋਂ ਮੁਬਾਰਕਬਾਦ, ਕਿਉਂਕਿ ਅਮਰਨਾਥ ਯਾਤਰਾ ਜਿਹੜੀ ਹੈਗੀ ਆ ਉਹ 3 ਜੁਲਾਈ ਤੋਂ ਸ਼ੁਰੂ ਹੋ ਚੁੱਕੀ ਆ ਔਰ ਇਹ ਅਮਰਨਾਥ ਯਾਤਰਾ ਦਾ ਇੱਕ ਉਤਸਵ ਪੂਰੇ ਹਿੰਦੁਸਤਾਨ ਨਹੀਂ, ਪੂਰੀ ਦੁਨੀਆ 'ਚ ਮਨਾਇਆ ਜਾਂਦਾ, ਕਿਉਂਕਿ ਦੁਨੀਆ ਭਰ ਤੋਂ ਜਿਹੜੇ ਯਾਤਰੀ ਹੈਗੇ ਆ ਉਹ ਮਹਾਦੇਵ ਦੇ ਬਹੁਤ ਅਨੰਨਿਆ ਭਗਤ ਹੈਗੇ ਆ ਔਰ ਹਰ ਸਾਲ ਦੇਸ਼ ਵਿਦੇਸ਼ ਤੋਂ ਆ ਕੇ ਸਭ ਤੋਂ ਔਖੀ ਯਾਤਰਾ ਜਿਹੜੀ ਹੈਗੀ ਆ ਉਹ ਕਰਦੇ ਆ ਔਰ ਸਫਲ ਹੁੰਦੇ ਆ।
ਤੇ ਜਿਹੜੀ ਸਾਡੀ ਯਾਤਰਾ ਹੈਗੀ ਆ ਜੀ, ਉਹ ਮਹਾਦੇਵ ਦੀ ਕਿਰਪਾ ਨਾਲ ਸਾਡੀ 20ਵੀਂ ਸ਼੍ਰੀ ਅਮਰਨਾਥ ਯਾਤਰਾ ਆ। ਉਹ 'ਚ ਸਭ ਤੋਂ ਮਹਾਦੇਵ ਦੇ ਆਸ਼ੀਰਵਾਦ ਵਾਲੀ ਦੇਖਣ ਵਾਲੀ ਇਹ ਗੱਲ ਹੈਗੀ ਆ, ਇਹ ਸਾਡੀ ਜਿਉਂ ਯਾਤਰਾ ਸ਼ੁਰੂ ਹੋਈ ਆ 2006 ਤੋਂ ਲੈ ਕੇ ਹੁਣ ਤੱਕ ਬਿਲਕੁਲ ਲਗਾਤਾਰ ਯਾਤਰਾ ਸਾਡੀ ਜਾ ਰਹੀ ਹੈ ਜੀ। ਇਹਨੂੰ ਸਫਲ ਬਣਾਉਣ ਵਾਸਤੇ ਜਿਹੜੇ ਸਾਡੇ NRI ਦਾਨਵੀਰ ਸੱਜਣ ਹੈਗੇ ਆ, ਸਾਡੇ ਨੂਰਮਹਿਲ ਸ਼ਹਿਰ ਦੇ ਸ਼ਿਵ ਭਗਤ ਹੈਗੇ ਆ, ਇਲਾਕੇ ਦੇ ਸ਼ਿਵ ਭਗਤ ਹੈਗੇ ਆ, ਖਾਸ ਤੌਰ ਤੇ ਅਮਰਨਾਥ ਯਾਤਰੀ ਜਿਹੜੇ ਸਾਡੇ ਤੋਂ 20 ਸਾਲਾਂ ਤੋਂ ਭਰੋਸਾ ਰੱਖਦੇ ਆ ਕਿ ਇੱਕ ਪਰਿਵਾਰਕ ਯਾਤਰਾ ਹੈਗੀ ਆ, ਲਗਾਤਾਰ ਸਾਡੇ ਨਾਲ ਜਾਂਦੇ ਹੈਗੇ ਆ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹੈਗੇ ਆ। ਤਾਂ ਕਿ ਅਸੀਂ ਜਿਹੜਾ ਆਉਣ ਵਾਲੇ ਸਮੇਂ 'ਚ ਇਹੀ ਉਮੀਦ ਕਰਦੇ ਹਾਂ ਕਿ ਉਹ ਸਾਡਾ ਜਿਹੜਾ ਭਰੋਸਾ ਉਹਨਾਂ ਬਣਾਇਆ ਹੈਗਾ, ਉਹ ਅਸੀਂ ਉਹਨਾਂ ਦਾ ਬਰਕਰਾਰ ਕਰ ਸਕਾਂਗੇ ਜੀ। ਔਰ ਇਹਦੇ ਵਿੱਚ ਸਾਨੂੰ ਜਿਹੜੀਆਂ ਸਾਡੇ ਨੂਰਮਹਿਲ ਇਲਾਕੇ ਦੇ ਧਾਰਮਿਕ ਸੰਸਥਾਵਾਂ ਹੈਗੇ ਆ, ਭੂਤਨਾਥ ਮੰਦਿਰ, ਆਪਣੇ ਸਾਡੀ ਅਲਾਇੰਸ ਮੈਂਬਰ ਹੈਗੇ ਆ, ਲਾਇਨਸ ਕਲੱਬ ਨੂਰਮਹਿਲ ਸਿਟੀ, ਡ੍ਰੀਮ, ਗੌਰਵ ਔਰ ਜਿੰਨੀਆਂ ਹੋਰ ਵੀ ਜਿਹੜੇ ਸਾਡੇ ਗਵਰਨਰ ਸਾਹਿਬ ਹੈਗੇ ਆ, ਉਹ ਵੀ ਸਾਨੂੰ ਉਚੇਚੇ ਤੌਰ ਤੇ ਸਾਡਾ ਸਹਿਯੋਗ ਕਰਦੇ ਹੈਗੇ ਆ। ਮੈਂ ਉਹਨਾਂ ਸਾਰਿਆਂ ਦਾ ਰਿਣੀ ਆ ਔਰ ਜਦੋਂ ਉਹ ਆਪਣੀਆਂ ਸੇਵਾਵਾਂ ਨੂੰ ਦਿੰਦੇ ਹੈਗੇ ਆ ਤੇ ਸਾਡਾ ਜਿਹੜਾ ਸਿਰ ਹੈਗਾ ਉਹਨਾਂ ਅੱਗੇ ਝੁਕ ਜਾਂਦਾ ਜੀ। ਜੀ ਸਰ।
ਅੱਜ ਕਿੰਨਵੀਂ ਯਾਤਰਾ ਜਾ ਰਹੀ ਤੇ ਕਿੱਥੇ ਜਾ ਰਹੀ ਹੈ?
ਇਹ ਅਮਰਨਾਥ ਯਾਤਰਾ ਅੱਜ ਤੋਂ 25 ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ। ਭੂਤਨਾਥ ਮੰਦਿਰ ਤੋਂ ਇਹ ਹਰ ਸਾਲ ਇੱਥੋਂ ਯਾਤਰਾ ਜਾਂਦੀ ਹੈਗੀ ਆ ਔਰ ਇਸ ਯਾਤਰਾ 'ਚ ਬਹੁਤ ਵੱਡੇ ਵੱਡੇ ਨਾਮੀ ਪਰਿਵਾਰ, ਨਾਮੀ ਆਫੀਸਰ ਇਸ ਯਾਤਰਾ ਦਾ ਜਿਹੜਾ ਆਨੰਦ ਮਾਣ ਚੁੱਕੇ ਆ, ਭੋਲੇ ਸ਼ੰਕਰ ਦੇ ਦਰਸ਼ਨ ਕਰ ਚੁੱਕੇ ਹੈਗੇ। ਔਰ ਇਹ ਯਾਤਰਾ ਪਹਿਲਗਾਮ ਤੋਂ ਹੋ ਕੇ ਵਾਪਸੀ ਜਿਹੜੀ ਬਾਲਟਾਲ ਤੋਂ ਵਾਪਸ ਆਉਂਦੀ ਰਹੀ ਹੈ। ਔਰ ਇਸ ਦੇ ਵਿੱਚ ਇੱਕ ਖਾਸ ਜਿਹੜੀ ਇਸ ਨੂੰ ਇੱਕ ਵਜ੍ਹਾ ਬਣਾਉਂਦੀ ਆ ਜਿਹੜੀ ਕਿ ਇਹ ਇੱਕ ਪਰਿਵਾਰਕ ਯਾਤਰਾ ਆ। ਇਸ ਦੇ ਵਿੱਚ ਜਿੰਨੇ ਵੀ ਭਗਤ ਜਨ ਇੱਥੋਂ ਜਾਂਦੇ ਆ, ਉਹ ਹਮੇਸ਼ਾ ਹੀ ਜਿਹੜਾ ਉਹਨਾਂ ਦਾ ਮੰਤਵ ਇੱਕੋ ਹੀ ਹੁੰਦਾ ਕਿ ਅਸੀਂ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਜਾਣਾ, ਉਹਨਾਂ ਦੀ ਕਿਰਪਾ ਜਿਹੜੀ ਹੈਗੀ ਆ ਉਹ ਲੈਣੀ ਆ। ਸੋ ਇਹ ਜਿਹੜੀ ਯਾਤਰਾ, ਇਹਦੀ ਮੈਂ ਸਫਲਤਾ ਦੀ ਕਾਮਨਾ ਕਰਦਾ ਔਰ ਮੈਂ ਸਮਝਦਾ ਕਿ ਇਹਦੇ ਲਈ ਅਸ਼ੋਕ ਸੰਧੂ ਜੀ ਦਾ ਬਹੁਤ ਵੱਡਾ ਯੋਗਦਾਨ ਆ, ਬਹੁਤ ਮਿਹਨਤ ਕਰਦੇ ਆ। ਇਹ ਯਾਤਰਾ ਸਮਾਪਤ ਹੁੰਦੀ ਆ ਤਾਂ ਉਹਦੇ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਸ਼ੁਰੂ ਹੋ ਜਾਂਦਾ ਦੁਬਾਰਾ ਅਗਲੇ ਸਾਲ ਦੇ ਵਾਸਤੇ ਪ੍ਰੋਗਰਾਮ। ਸੋ ਮੈਂ ਇੱਕ ਵਾਰੀ ਫੇਰ ਇਸ ਯਾਤਰਾ ਦੀ ਸਫਲਤਾ ਦੀ ਕਾਮਨਾ ਕਰਦਾ ਹੋਇਆ ਕਿ ਇਹ ਇਸ ਵਾਰ ਵੀ ਅੱਜ ਸਾਡੀ ਜਿਹੜੀ ਇਹ 20ਵੀਂ ਯਾਤਰਾ ਭੋਲੇ ਸ਼ੰਕਰ ਇਹਨਾਂ ਤੇ ਕਿਰਪਾ ਕਰਨਗੇ ਔਰ ਇਹ ਯਾਤਰਾ ਸਫਲ ਹੋਊਗੀ। ਤੋ ਇਹਨਾਂ ਦੇ ਸ਼ਬਦਾਂ ਦੇ ਨਾਲ ਹੀ ਭੋਲੇ ਸ਼ੰਕਰ ਕੀ ਜੈ।
ਅਤੇ ਜਿਹੜਾ ਜੱਥਾ ਤੁਹਾਡਾ ਜਾ ਰਿਹਾ ਤੇ ਲਗਭਗ ਇਹਦੇ ਵਿੱਚ ਕਹਿੰਦੇ 50% ਤੋਂ ਜ਼ਿਆਦਾ ਜਿਹੜੀਆਂ ਫੀਮੇਲ ਨੇ।
ਹਾਂਜੀ।
ਕਿਵੇਂ ਲੱਗ ਰਿਹਾ? ਪਹਿਲੀ ਗੱਲ ਤਾਂ ਮੇਨ ਇੱਕ ਥੋੜ੍ਹੀ ਦੇਰ ਪਹਿਲਾਂ ਜਿਹੜੀ ਇੱਕ ਘਟਨਾ ਹੁੰਦੀ ਹੈ ਇੰਡੀਆ ਨੂੰ ਲੈ ਕੇ, ਹਨਾ?
ਹਾਂਜੀ।
ਪਹਿਲਗਾਮ ਦੀ ਘਟਨਾ ਹੁੰਦੀ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਲੇਡੀਜ਼ ਦਾ ਇਸ ਕਾਫਲੇ ਦੇ ਵਿੱਚ ਵਧਣਾ ਕਿੰਨਾ ਕੁ ਇਹਨੂੰ ਚੰਗਾ ਸਮਝਦੇ ਹੋ?
ਹਾਂਜੀ। ਪਹਿਲਾਂ ਤਾਂ ਮੈਨੂੰ ਹਰ ਵੇਲੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਮੰਡਲ ਦੇ ਨਾਲ ਹਰ ਵਾਰ ਬਹੁਤ ਹੀ ਜ਼ਿਆਦਾ ਤਾਦਾਦ ਵਿੱਚ ਲੇਡੀਜ਼ ਜਾਂਦੀਆਂ ਨੇ ਤੇ ਇਹ ਦੇਖ ਕੇ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਹੁਣ ਜਿੱਦਾਂ ਘਟਨਾ ਹੋ ਗਈ, ਠੀਕ ਹੈ, ਬੇਸ਼ੱਕ ਸਾਡੇ ਨਾਲ ਬਹੁਤ ਯਾਤਰੀ ਇਸ ਘਟਨਾ ਕਰਕੇ ਟੁੱਟੇ ਨੇ, ਬਟ ਇਹ ਵੀ ਗੱਲ ਹੈਗੀ ਕਿ ਹੋਰ ਜੁੜੇ ਵੀ ਬਹੁਤ ਨੇ। ਜਿੱਦਾਂ ਲੇਡੀਜ਼ ਦੀ ਗੱਲ ਕਰੀਏ, ਉਹ ਘਰ ਘਰ ਵਿੱਚ ਵੀ ਰਹਿ ਕੇ ਕਰਦੀਆਂ ਨੇ, ਬਟ ਉਹਨਾਂ ਦੀ ਜਿੱਦਾਂ ਆਪਾਂ ਸ਼ਰਧਾ ਦੇਖੀਏ, ਉਹ ਵੀ ਘੱਟ ਨਹੀਂ ਹੈਗੀ। ਉਹਨਾਂ ਦੀ ਇੰਨੀ ਸ਼ਰਧਾ ਹੈ ਕਿ ਸਾਡੇ ਨਾਲ ਇੰਨੀ ਲੇਡੀਜ਼, ਮਤਲਬ ਤੁਹਾਨੂੰ ਮੈਂ ਦੱਸਿਆ ਕਿ 50 ਪਲੱਸ ਦੇ ਅਰਾਊਂਡ ਸਾਡੇ ਨਾਲ ਲੇਡੀਜ਼ ਹੀ ਨੇ, ਉਹ ਸਾਰਾ ਆਪਣੀ ਸ਼ਰਧਾ ਦੇ ਨਾਲ ਉੱਥੇ ਦਰਸ਼ਨ ਕਰਨ ਜਾ ਰਹੇ ਨੇ।
ਇਹਦੇ ਵਿੱਚ ਕੀ ਕੀ ਅਰੇਂਜਮੈਂਟਸ ਕੀਤੇ ਨੇ ਤੁਸੀਂ, ਕਿਉਂਕਿ ਲੇਡੀਜ਼ ਨਾਲ ਬੱਚੇ ਵੀ ਹੋਣਗੇ ਨਾ, ਉਹਨਾਂ ਦੇ ਲਈ ਅਰੇਂਜਮੈਂਟਸ ਕਿਵੇਂ ਆ?
ਹਾਂਜੀ।
ਜੇ ਕੋਈ ਬਿਮਾਰ ਸ਼ਮਾਰ ਹੁੰਦਾ ਹੈ ਜਾਂ ਕੋਈ ਪ੍ਰੋਬਲਮ ਹੋਵੇ, ਉਹਦੇ ਵਾਸਤੇ ਕੀ ਅਰੇਂਜਮੈਂਟਸ ਹੋ ਜਾਣਗੇ?
ਅਸੀਂ ਇੱਕ ਵਿਸ਼ੇਸ਼ ਸਾਡੀ ਹਮੇਸ਼ਾ ਮੈਡੀਕਲ ਕਿੱਟ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਅਸੀਂ ਸਾਰੇ ਬੱਸਿਸ ਦੇ ਵਿੱਚ ਮੈਡੀਕਲ ਕਿੱਟ ਵੀ ਰੱਖਦੇ ਹਾਂ ਜਾਂ ਜਿਹੜਾ ਵੀ ਉਹਨਾਂ ਦਾ ਜ਼ਰੂਰਤਮੰਦ ਸਮਾਨ ਹੁੰਦਾ ਆ, ਉਹ ਸਾਡੇ ਕੋਲ ਆ ਕੇ ਜਾਂ ਅਸੀਂ ਵੀ ਉਹਨਾਂ ਦੇ ਕੋਲ ਹਰ ਵੇਲੇ ਪੁੱਛ ਪੜਤਾਲ ਕਰਦੇ ਰਹਿੰਦੇ ਕਿ ਕੋਈ ਜ਼ਰੂਰਤ ਉਹਨਾਂ ਨੂੰ, ਚਾਹੇ ਮੈਡੀਕਲ ਲੋੜ ਹੈਗੀ ਆ, ਚਾਹੇ ਕੋਈ ਵੀ ਲੋੜ ਆ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਰੈਡੀ ਰਹਿੰਦੇ ਹਾਂ। ਤੇ ਇਹ ਸਾਰਾ ਯਾਤਰਾ ਦਾ ਇੱਦਾਂ ਹੀ ਮਕਸਦ ਹੁੰਦਾ ਕਿ ਸਾਰੇ ਇੱਕ ਦੂਸਰੇ ਦੇ ਨਾਲ ਬਹੁਤ ਸਾਥ ਸਹਿਯੋਗ ਦਿੰਦੇ ਆ ਤੇ ਉਹਦੇ ਕਰਕੇ ਮਤਲਬ ਅਸੀਂ ਵੀ ਬਹੁਤ ਫੈਸਿਲਿਟੀਜ਼ ਬੱਸ ਵਿੱਚ ਪ੍ਰੋਵਾਈਡ ਕੀਤੀਆਂ ਹੋਈਆਂ, ਜਗ੍ਹਾ ਜਗ੍ਹਾ ਤੇ ਵੀ ਹੁੰਦੀਆਂ ਨੇ ਤੇ ਇਸ ਕਰਕੇ ਕਦੇ ਕੋਈ ਮੁਸ਼ਕਿਲ ਆਉਂਦੀ ਹੀ ਨਹੀਂ।
ਇਹ ਕਿੰਨੇ ਦਿਨ ਦਾ ਟੂਰ ਹੁੰਦਾ ਤੁਹਾਡਾ ਪੂਰਾ ਇਹ?
ਇਹ ਅਸੀਂ ਜਿਵੇਂ ਅੱਜ ਸੈਟਰਡੇ ਜਾ ਰਹੇ ਹਾਂ ਤੇ ਮਹਾਦੇਵ ਜੀ ਦੀ ਕਿਰਪਾ ਨਾਲ ਅਸੀਂ ਸੈਟਰਡੇ ਮਾਰਨਿੰਗ ਹੀ ਵਾਪਸ ਆ ਜਾਵਾਂਗੇ, ਜੇ ਸਭ ਕੁਝ ਸਹੀ ਰਿਹਾ। ਹਾਂਜੀ, ਹਫਤਾ ਤੱਕ ਦਾ ਹੁੰਦਾ ਹੈ ਜੀ।
ਓਕੇ।
ਬਾਕੀ ਹੁਣ ਦੇਖਦੇ ਹਾਂ ਇਸ ਵਾਰ ਯਾਤਰਾ ਨੇ ਜਿਹੜੇ ਸ਼ਰਾਈਨ ਬੋਰਡ ਆ ਜਾਂ ਗਵਰਨਮੈਂਟ ਨੇ, ਸਰਕਾਰ ਨੇ ਉੱਥੇ ਕੀ ਪ੍ਰਬੰਧ ਕੀਤੇ ਆ, ਉਸ ਅਕੋਰਡਿੰਗ ਕਾਨਵਾਈ ਦੇ ਨਾਲ ਹੁੰਦੀ ਹੈ, ਜੋ ਵੀ ਹੁੰਦਾ ਉੱਥੇ ਉਸ ਅਕੋਰਡਿੰਗ ਆਪਾਂ ਨੂੰ ਪਤਾ ਲੱਗੇਗਾ।
ਨਾਲ ਤੁਸੀਂ ਇੱਕ ਲਾਇਨਸ ਕਲੱਬ ਦੇ ਨਾਲ ਵੀ ਜੁੜੇ ਹੋਏ ਹੋ ਉਹਨਾਂ ਤੇ ਕਿਵੇਂ ਨਾਲ ਹੋਰ ਤਿਆਰੀਆਂ ਕਿਵੇਂ ਕਰਕੇ ਲੈ ਕੇ ਚੱਲੇ ਹੋ?
ਜੀ।
ਕੋਈ ਐਕਸਟਰਾ ਵੀ ਤਾਂ ਹੋਣਗੇ ਨਾਲ?
ਹਾਂਜੀ, ਜਿੱਦਾਂ ਲਾਇਨਸ ਕਲੱਬ ਜਿਹੜਾ ਹੈਗਾ ਹਮੇਸ਼ਾ ਹੀ ਫਰਸਟ ਦਿਨ ਹੀ ਜਿੱਦਾਂ ਮਤਲਬ ਸਾਡਾ ਜਿਹੜਾ ਕਲੱਬ ਦਾ ਪ੍ਰੋਜੈਕਟ ਲੱਗਦਾ ਹੈ, ਇਹ ਯਾਤਰਾ ਦਾ ਫਰਸਟ ਪ੍ਰੋਜੈਕਟ ਹੁੰਦਾ ਆ ਤੇ ਬਹੁਤ ਸਾਰੇ ਜਿੱਦਾਂ ਡੋਨੇਸ਼ਨ ਆਪਣੇ ਪੰਪ ਦੇ ਉੱਪਰ ਜਿੰਨਾ ਵੀ ਲੱਗਦਾ ਆ, ਉਹ ਖਾਣ ਪੀਣ ਦਾ ਸਮਾਨ ਜਾਂ ਡਰਿੰਕਸ ਹੁੰਦੀਆਂ, ਸਾਰਾ ਕੁਝ ਮਤਲਬ ਡੋਨੇਟ ਕਰਦੇ ਨੇ ਕਲੱਬ ਵਾਲੇ। ਹਾਂਜੀ।
ਅੱਛਾ, ਇੱਕ ਚੀਜ਼ ਹੋਰ ਦੇਖੀ ਆ ਵੀ ਮੈਨੂੰ ਅੱਜ ਪਤਾ ਲੱਗਾ ਸੀ, ਜਿਹੜੇ ਤੁਸੀਂ ਸ਼ਾਮੀ ਅਰੇਂਜਮੈਂਟ ਕੀਤੇ ਹੋਏ ਨੇ ਬੱਸ ਤੋਰਨ ਤੋਂ ਪਹਿਲਾਂ, ਪੀਜ਼ਾਸ ਹੋ ਗਏ, ਕੋਈ ਹੋਰ ਚੀਜ਼ਾਂ ਹੋ ਗਈਆਂ, ਵੀ ਇਹ ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਇਹ ਚੀਜ਼ਾਂ ਲੋਕ ਪ੍ਰਸ਼ਾਦ ਜ਼ਰੂਰ ਵੰਡਦੇ ਨੇ, ਪਰ ਪੀਜ਼ੇ ਵਗੈਰਾ ਜਾਂ ਜਿੱਦਾਂ ਤੁਸੀਂ ਇੱਥੇ ਸਟਾਲ ਲਾਏ ਹੋਏ ਨੇ, ਉਹ ਇੱਕ ਨਿਵੇਕਲੀ ਜਿਹੀ ਚੀਜ਼ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਕਿ ਕੁਝ ਅਸੀਂ ਅਲੱਗ ਕਰੀਏ ਤੇ ਜਿਹੜੇ ਯਾਤਰੀਆਂ ਨੂੰ ਜਿੱਦਾਂ ਉੱਥੇ ਮਤਲਬ ਜਿੱਦਾਂ ਅਸੀਂ ਜਦ ਅਮਰਨਾਥ ਯਾਤਰਾ ਵੀ ਕਰਦੇ ਆ ਨਾ, ਉੱਥੇ ਵੀ ਤੁਸੀਂ ਦੇਖੋਗੇ ਇੰਨੇ ਭੰਡਾਰੇ ਲੱਗਦੇ ਨੇ, ਇੰਨਾ ਕੁਝ, ਸਾਰੇ ਉੱਥੇ ਪੀਜ਼ਾ ਵਗੈਰਾ ਸਾਰੀ ਫੈਸਿਲਿਟੀਜ਼ ਹੁੰਦੀਆਂ। ਇਸ ਕਰਕੇ ਸਾਡੇ ਮਨ 'ਚ ਵੀ ਸ਼ੌਂਕ ਰਹਿੰਦਾ ਕਿ ਅਸੀਂ ਵੀ ਇੱਥੇ ਲਗਾਈਏ ਜੋ ਵੀ ਹੈ ਲੰਗਰ, ਮਤਲਬ ਬੱਚਿਆਂ ਨੂੰ, ਲੇਡੀਜ਼ ਨੂੰ, ਸਭ ਨੂੰ ਮਤਲਬ ਮਨ ਖੁਸ਼ ਹੋ ਕੇ ਜਾਵੇ।
ਮਤਲਬ ਲੰਗਰ ਉਹ ਲਾਈਏ ਜਿਹੜਾ ਹਰੇਕ ਨੂੰ ਉਤਸ਼ਾਹਿਤ ਕਰੇ, ਬੱਚਿਆਂ ਨੂੰ ਲੈ ਕੇ ਵੀ ਤੇ ਲੇਡੀਜ਼
ਲੇਡੀਜ਼ ਨੂੰ ਵੀ ਲੈ ਕੇ, ਹਾਂਜੀ, ਸਾਰੇ ਕਿਸੇ ਨੂੰ। ਜਿੱਦਾਂ ਪੌਪਕਾਰਨ ਰੱਖਿਆ, ਪੀਜ਼ਾ ਰੱਖਿਆ, ਡਰਿੰਕਸ ਸਾਰੀਆਂ ਠੰਡੀਆਂ, ਮਤਲਬ ਹਰ ਕਿਤੇ ਤਰੀਕੇ ਦੇ ਅਸੀਂ ਫੂਡ ਉਹਨਾਂ ਨੂੰ ਪ੍ਰੋਵਾਈਡ ਕੀਤਾ। ਇਦਾਂ ਹੀ ਨਹੀਂ ਕਿ ਸਿਰਫ ਪੌਪਕਾਰਨ, ਪੀਜ਼ਾ ਵਗੈਰਾ ਨਹੀਂ, ਹੈਲਦੀ ਚੀਜ਼ਾਂ ਵੀ ਨਾਲ ਹੀ ਰੱਖੀਆਂ ਹੋਈਆਂ, ਤੁਸੀਂ ਜਿਵੇਂ ਦੇਖ ਹੀ ਲਿਆ ਹੋਣਾ ਸਾਰਾ।